ਉਹ ਤੈਨੂੰ ਬਾਈ ਕਿੰਨੇ ਬਰੀ ਕਿਹਾ ਵੀ ਦੇਖ ਕੇ ਥੋੜਾ ਖਾਇਆ ਪੀਆ ਕਰ ਹੁਣ ਪਾਈ ਇੱਕ ਤਕਮਜ਼ੋਰੀ ਤੇ શરીર ਤੇ ਬਹੁਤ ਆਗੀ ਇੱਕ ਸਰਕਾਰਾਂ ਹੁਣ ਬਦਲਦੀਆਂ ਰਹਿੰਦੀਆਂ ਨੇ ਆਪਣੀ ਸਰਕਾਰ ਤਾਂ ਹੈ ਨਹੀਂ ਪਾਈ ਵੀ ਜਦ ਹਿਲਾ ਹੋ ਜੂ ਓਏ ਹਿਲਾ ਤਾਂ ਹੁਣ ਵੀ ਹੋ ਜੂ ਤੂੰ ਜਾਣ ਵਾਲਾ ਤਾਂ ਬਣ ਤੂੰ ਮਿੰਦੇ ਕੋਲ ਜਾ ਕੇ ਕਿਹੜਾ ਕਹਿ ਚਾਚੀ ਵੀ ਪਾਈ ਚੁੱਕਾ ਔਖਾ ਬਹੁਤਾ